ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕਦਾ। ਪਹੁੰਚੇ ਹਾਂ ਪਿੰਡ ਗੱਗੋ ਬੂਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਤਿੰਨ ਐਨੀਮਲ ਇੱਥੋਂ ਦੀ ਵਿਖਾਵਾਂਗੇ, ਡਿਟੇਲ ਕਰਾਂਗੇ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ ਭੱਤੇ, ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਵਾਵਾਂਗੇ, ਜੁੜੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ। ਹਾਂਜੀ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਜੀ ਸੰਧੂ ਸਾਹਿਬ।
ਚਲੋ ਸ਼ੁਕਰ ਹੈ ਰੱਬ ਦਾ।
ਹਾਂਜੀ ਹਾਂਜੀ।
ਕਿੱਥੇ ਖੇਡਦੇ ਮਲਦੇ ਰਹੇ ਜੇ?
ਇੱਥੇ ਸੰਧੂ ਸਾਹਿਬ ਤੁਹਾਨੂੰ ਪਤਾ ਹੈ।
ਖੇਤੀਬਾੜੀ 'ਚ?
ਹਾਂਜੀ ਹਾਂਜੀ।
ਖੇਤੀਬਾੜੀ ਵਾਲੇ ਕਮਾਊ ਜੱਟ ਆ ਨਾ, ਹਨਾ?
ਹਾਂਜੀ ਹਾਂਜੀ।
ਚਾ ਆਹੋ।
ਹਾਂਜੀ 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 ਕਾਇਮ।
ਤੇ ਹੋਰ ਕਾਇਮ ਰਹੀਆਂ ਸਿੱਧਾ? ਚਲੋ ਸ਼ੁਕਰ ਆ। ਤੇ ਕਰੀਏ ਡਿਟੇਲ ਸਾਂਝੀ, ਐਡਰੈਸ ਕਰੀਏ ਨੋਟ ਇੱਕ
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੁਰਾਨਵੇਂ ਅਠਾਰਾਂ।
ਠੀਕ ਹੈ। ਕਿੰਨੇ ਪਸ਼ੂ ਅੱਜ?
ਅੱਜ ਤਿੰਨ ਆ ਸੰਧੂ ਸਾਹਿਬ ਆਪਣੇ ਕੋਲ।
ਠੀਕ ਆ। ਮੈਂ ਇੱਕ ਤਿਆਰੀ ਤੇ,
ਮੈਂ ਗੱਭਣ ਆ ਤੇ ਇੱਕ ਗਾਂ ਗੱਭਣ ਆ ਤੇ ਇੱਕ ਪਰਲੀ ਵੱਛੀ, ਉਹ ਜਿਹੜੀ ਪਹਿਲਾਂ ਉਹ ਸੂਈ ਆ ਜੀ।
ਮੈਂ ਕਿੰਨਾ ਕੁ ਸਮਾਂ ਨੋਟ ਕਰੀਏ ਲੈਂਦੀ ਆ?
ਸੰਧੂ ਸਾਹਿਬ ਲੈ ਜੂ ਅਜੇ ਪੰਜ ਸੱਤ ਦਿਨ ਲੈ ਜੂ ਅਜੇ।
ਢੇਲ ਢੁਲ ਮਗਰ ਵਿਖਾਈਏ ਇੱਕ ਨਾ।
ਹਾਂਜੀ ਹਾਂਜੀ।
ਠੀਕ ਹੈ। ਬਟਨ ਵਾਲਾ ਚੱਡਾ ਲੱਗਾ ਨਾ, ਵੇਖੋ ਪੂਛ ਤੋਂ ਮਾੜਾ ਜਿਹਾ ਲਾ ਦਿਓ।
ਹਾਂਜੀ ਹਾਂਜੀ।
ਤੇ ਬਾਕੀ ਮੈਂ ਦਾ ਥਣ ਥੁਣ ਸੱਜਣੋਂ ਬਹੁਤ ਸੋਹਣਾ ਲੱਗਾ, ਦੁੱਧ ਵਾਲੀ ਵੀ ਆ ਮੈਂ ਆਪਦੀ ਸਾਨੂੰ ਨਜ਼ਰ ਆ ਰਹੀ ਆ, ਕਿਉਂਕਿ ਲੇਵੇ ਦੇ ਹਿਸਾਬ ਨਾਲ ਲੇਵਾ ਖੁੱਲਾ ਪਿਆ ਪੂਰਾ।
ਤੇਰਾਂ ਚੌਦਾਂ ਸੰਧੂ ਸਾਹਿਬ ਆਂਦੇ ਵੀ ਪਿਛਲੇ ਸੂਏ ਦੂਜੇ ਸੂਏ ਨੇ।
ਹੂੰ ਕਈ ਲੇਵਾ ਟਾਈਟ ਹੁੰਦਾ ਨਾ, ਇਹਦਾ ਲੇਵਾ ਖੁੱਲੇ ਲੇਵੇ ਦੀ ਆ ਹਨਾ। ਮੈਂ ਤੇ ਨੋਕ ਵਾਲਾ ਥਣ ਲੱਗਾ ਜੇ। ਤੇ ਸੂਆ ਕਿੰਨਵਾਂ ਹੋਊਗਾ?
ਸੰਧੂ ਸਾਹਿਬ ਹੁਣ ਤੀਜੇ ਸੂਣਾ ਜੇ ਇਹਨੇ।
ਤੀਸਰੇ ਸੂਏ ਗਾਂ ਤਿਆਰੀ ਤੇ ਆ ਨਾ।
ਹਾਂਜੀ ਤੀ ਹਾਂਜੀ ਹਾਂਜੀ।
ਠੀਕ ਆ, ਤੋਰਾ ਕਰਵਾਈਏ ਚੈੱਕ। ਵਾਹ ਜੀ ਵਾਹ, ਬਹੁਤ ਸੋਹਣੀ ਅਡਰ ਕੁਆਲਿਟੀ ਤਿਆਰ ਕਰਨ ਦੀ ਆ। ਬਾਕੀ ਕੱਦ ਵਜਨ ਫੁੱਲ ਵੱਡੀ ਆ, ਛੋਟੀ ਨਹੀਂ ਆ ਜੀ। ਲਓ ਜੀ, ਲਾਇਓ ਮੋੜ ਲਿਓ। ਵਾਹ ਜੀ ਵਾਹ, ਥਣ ਲੇਵੇ ਦੀ ਬਣਤਰ ਤੁਸੀਂ ਵੇਖ ਰਹੇ ਜੀ। ਬਾਕੀ ਕੱਦ ਵਜਨ ਪੂਰੀ ਵੱਡੀ ਆ, ਕੱਛ 'ਚ ਜਿਹੜੀ ਆ ਆਉਂਦੀ ਆ ਬਾਈ ਦੀ ਮੋਢੇ ਦੇ। ਤੋਰਾ ਤਾਰਾ ਵੀ ਚੰਗਾ ਲੱਗਾ ਮੈਂ ਇਹਨੂੰ। ਤੇ ਮਗਰੋਂ ਚੰਗੀ ਆ ਜਿਹੜੀ ਬੈਕਗ੍ਰਾਉਂਡ ਤਿਆਰ ਕਰ ਰਹੀ ਹੈ ਕਰਮਾਂ ਵਾਲੀ। ਲਓ ਜੀ। ਤੇ ਬਾਈ ਜੀ ਫਿਰ ਇਹਦੀ ਕੀਮਤ?
ਸੰਧੂ ਸਾਹਿਬ ਬੋਲਦੇ ਤਾਂ ਆਪਾਂ ਇੱਕ ਪੰਦਰਾਂ ਕਰਦੇ ਜੀ ਤੇ ਇੱਕ ਦਸ ਦੀ ਦੇ ਦੇਣੀ ਆਪਾਂ।
ਅੱਛਾ, ਉਹ 'ਚ ਪਿਆਰ ਮੁਹੱਬਤ
ਕਰ ਦਾਂਗੇ ਹਜ਼ਾਰ ਰੁਪਈਆ।
ਨਹੀਂ, ਪੰਜ ਦਾ ਸਿੱਧਾ ਕਰੀਏ।
ਨਹੀਂ, ਪੰਜ ਨਹੀਂ ਸੰਧੂ ਸਾਹਿਬ, ਨਹੀਂ, ਮੈਂ ਕਿਹਾ ਸੱਤ ਦੀ ਦੇ ਦੇ।
ਇੱਕ ਏਰਾ ਇੱਕ ਏਰਾ ਕਰੰਟ ਜਾਵੇ। ਨਹੀਂ, ਪੰਜ ਦੀ ਜਾਨ ਦੇ, ਬੜੇ ਦਿਨ ਹੋ ਗਏ ਆ।
ਨਹੀਂ ਫਿਰ ਸੰਧੂ ਸਾਹਿਬ ਬੜੇ ਦਿਨ ਤੇ ਹੋ ਗਏ
ਬਹਿਸ ਸਹੀ ਆ ਯਾਰ, ਤੁਹਾਡੇ ਨਾਲ ਹੀ ਹੋਇਆ। ਜਦੋਂ ਹੁੰਦਾ ਰਵੇ ਨਾ ਰੋਜ਼, ਫਿਰ ਘਟਾਈ ਦਾ ਚਿਰ ਪਿੱਛੋਂ ਆਏ ਅੱਜ।
ਸੰਧੂ ਸਾਹਿਬ, ਤੁਹਾਨੂੰ ਪਤਾ ਮੁੜ ਕੇ ਫੇਰ ਇਹ ਤਾਂ।
ਪਿਆਰ ਮੁਹੱਬਤੀ ਤੁਹਾਡੇ ਤੋਂ ਕਰਾਉਣਾ ਜੇ। ਪੰਜ ਦੀ ਜਾਨ ਦੋ, ਵੇਚ ਕੇ ਵੇਚ ਕੇ ਭਲਕੇ ਫਿਰ ਪਾਈਏ ਹਨਾ।
ਚਲੋ ਤਾਂ ਚਲੋ ਸੰਧੂ ਸਾਹਿਬ, ਠੀਕ ਹੈ।
ਚੱਲ ਠੀਕ ਆ। ਤੇ ਅੱਗੇ ਆ ਗਈ ਐਚ ਐਫ ਕ੍ਰੋਸ ਹਨਾ। ਵਾਹ ਵਾਹ ਵਾਹ, ਕੀ ਬਾਤ ਏ।
ਹਾਂਜੀ ਹਾਂਜੀ ਸੰਧੂ ਸਾਹਿਬ, ਠੰਡੀ ਧੀਰੀ ਸੰਧੂ ਸਾਹਿਬ, ਠੰਡੀ, ਇੱਧਰ ਦੇਖੋ।
ਤੇ ਬੜੀ ਵਾਹ ਵਾਹ, ਇਹ ਤਾਂ ਰੋਗੀ ਭਰਿੰਦਾ ਰਹੇ।
ਹਾਂ, ਇੱਧਰ
ਹੂੰ, ਕੀ ਬਾਤ ਏ। ਠੀਕ ਆ। ਕਿੱਥੋਂ ਤੋਹਫਾ ਕੱਢ ਲਿਆਂਦਾ ਜੀ?
ਇਹ ਵੀ ਸੰਧੂ ਸਾਹਿਬ ਇਦਾਂ ਹੀ।
ਵਾਹ ਵਾਹ। ਦੁੱਧ ਕਿੰਨਾ ਕੁ ਤੁਹਾਡੇ ਅੜੀਏ ਨਾਲ ਜਿਹੜਾ ਭਾਂਡੇ 'ਚ ਪਾਊ?
ਸੰਧੂ ਸਾਹਿਬ ਸਤਾਰਾਂ ਅਠਾਰਾਂ ਉਹਦੇ ਪਿਛਲੇ ਸੂਏ ਨੇ ਚਵਾਇਆ ਵਾ।
ਸਾਡੀ ਨਿਗਾਹ 'ਚ ਜਿਵੇਂ ਅਸੀਂ ਆਖਣ ਲੱਗੇ ਕਿ ਵੀਹ ਨਾ ਕਿਤੇ ਭਰਿਆ ਹੋਵੇ, ਜਿੰਨਾ ਥਾਂ ਚੱਡਾ ਲੱਗਾ ਨਾ ਜਾਪਦਾ ਨਾ।
ਹਾਂਜੀ ਹਾਂਜੀ, ਇਹ ਗਰਮੀਆਂ ਦੇ ਤਾਂ ਇਹਨਾਂ ਦਿਨਾਂ ਚ ਹੀ ਆਂਦੇ ਸੂਈ ਸੀ, ਗਰਮੀ ਦਾ ਕਰਕੇ ਤੁਹਾਨੂੰ ਪਤਾ।
ਤੇ ਕਿੰਨਾ ਕੁ ਦੇ ਟਾਈਮ ਰਹੇਗਾ ਸੂਣ ਦੇ ਵਿੱਚ ਗੱਲ ਕਰੀਏ?
ਸੰਧੂ ਸਾਹਿਬ ਇਹਦਾ ਹਫਤਾ ਰਹਿ ਗਿਆ ਜੀ ਇੱਕ।
ਇੱਕ ਹਫ਼ਤਾ।
ਹਾਂਜੀ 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 ਸੰਧੂ,
ਇਹ ਫਿਰ ਫੱਟੇ ਪੂਰੇ ਲਾ ਜੂ। ਸੱਜਣੋ, ਮੈਂ ਇਹ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਹੀ ਅੰਦਾਜ਼ਾ ਲਾਇਓ, ਕਿਉਂਕਿ ਸਾਡੇ ਮੂੰਹੋਂ ਨਾ ਕਢਾਇਓ। ਕਿੰਨਾ ਜੈਸ ਕਰੂਗੀ, ਕਿੰਨਾ ਦੁੱਧ ਭਾਂਡੇ 'ਚ ਪਾਊਗੀ, ਇਹ ਤੁਸੀਂ ਆਪ ਸਾਰੇ ਸੂਝਵਾਨ ਜੇ। ਸਾਡੀ ਨਿਗਾਹ ਤੇ ਕੀ ਜਾਪਦਾ ਜਿਵੇਂ ਕਿ ਵੀਹ ਪਲੱਸ ਭਰ ਜੇ, ਹੋ ਸਕਦਾ ਭਾਵੇਂ ਪੰਦਰਾਂ ਦੇ ਰਹਿ ਜੇ ਤੇ ਭਾਵੇਂ ਵੀਹ ਤੋਂ ਬਾਹਰ ਟੱਪ ਜੇ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ,
ਜਿੱਡਾ ਥਾਂ ਲੇਵਾ ਲੱਗਾ ਅੰਦਾਜ਼ਾ ਹੀ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਬਾਕੀ ਢਿੱਲ ਢੁੱਲ ਚੰਗੀ ਪਈ ਹੈ, ਜੇ ਸੂੰਦੀ ਨਹੀਂ ਕੋਈ ਅੱਠ ਦਿਨ।
ਨਹੀਂ ਨਹੀਂ ਸੰਧੂ ਸਾਹਿਬ, ਅਜੇ ਨਹੀਂ ਸੁਣਦੀ।
ਚਲੋ ਤੋਰ ਦੀਏ, ਜਿੰਦੀ ਰਵੇ। ਥਣ ਥੁਣ ਬਹੁਤ ਸੋਹਣਾ ਲੱਗਾ ਤੇ ਸਿੰਗ ਜੇ ਜ਼ਰੂਰ ਇਹ ਨੋਟ ਕਰਿਓ। ਵਾਹ, ਕਿਆ ਕਮਾਲ ਆ। ਢਿੱਲ ਹੀ ਬੜੀ ਪਈ ਹਨਾ ਲੇਵੇ ਚ, ਖੁੱਲਾ ਲੇਵਾ, ਖੁੱਲੇ ਲੇਵੇ ਦੀ ਆ ਪੂਰੀ।
ਹਾਂਜੀ ਹਾਂਜੀ ਸੰਧੂ ਸਾਹਿਬ,
ਹਾਂ ਲੈ ਜੀ, ਸੀਲੀ ਸੂਲੀ ਵੀ ਪੂਰੀ ਹਨਾ।
ਹਾਂਜੀ ਹਾਂਜੀ।
ਠੀਕ ਆ, ਲੈ ਜਾਓ। ਤੇ ਬਾਈ ਜੀ ਦੀ ਕੀਮਤ
ਸੰਧੂ ਸਾਹਿਬ ਮੁੱਲ ਇਹਦਾ ਆਪਾਂ ਪਚਵੰਜਾ ਹਜ਼ਾਰ ਕਰਦੇ ਹਾਂ,
ਜੈਸ ਹਾਂ ਤੇ ਨਾ
ਪੰਜਾਹ ਦੀ ਦੇ ਦਾਂਗੇ ਸੰਧੂ ਸਾਹਿਬ।
ਹੋਰ ਛੱਡ ਦਿਓ, ਆਪੇ ਦੋ ਛੱਡ ਦਿਓ, ਅੜਤਾਲੀ ਦੀ ਹਨਾ।
ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਕਰ, ਚਲੋ ਦੋ, ਚਲੋ ਠੀਕ ਹੈ ਸੰਧੂ।
ਠੀਕ ਹੈ, ਜ਼ਿਆਦਾ ਨਹੀਂ ਕਰਾਉਂਦੇ। ਅੜਤਾਲੀ ਹਜ਼ਾਰ ਦੀ ਜੈਸ ਨੂੰ। ਇੱਕ ਅੱਗੇ ਆ ਗਈ ਸੂਈ ਸਾਈ, ਬੱਚਾ ਮਗਰ ਵੱਛੀ ਹੈ ਨਾ, ਸ਼ਾਹੀ ਵਾਲ ਦੀ ਚੁੰਗੀ ਜਾਂਦੀ ਜੇ।
ਹਾਂਜੀ, ਵੱਛੀ ਮਗਰ ਜੇ।
ਆ ਚੁੰਗ ਗਈ ਜੇ, ਮੂੰਹ ਹੀ ਲਾ ਗਈ ਜੇ ਨਾ।
ਆਪਾਂ ਉਧਰ ਡਹਿ ਪਏ ਨਾ ਫਿਰ।
ਹਾਂ, ਪਸਮਾਈ ਜੀ।
ਹਾਂਜੀ ਹਾਂਜੀ।
ਹੂੰ, ਚਲੋ ਕੋਈ ਨਹੀਂ। ਤੇ ਕਿੰਨਾ ਦੁੱਧ ਕੋਲ ਹੋਊਗਾ?
ਸੰਧੂ ਸਾਹਿਬ ਦਸ ਲੀਟਰ ਹਾਜ਼ਰ ਆ ਇਹਦੇ ਥੱਲੇ।
ਤੇ ਆਹ ਵੱਛੀ ਹਨਾ, ਕੋਈ ਮਹੀਨੇ ਕੁ ਦੀ ਖੰਡ ਦੀ ਹੋਊਗੀ ਹਨਾ।
ਹਾਂ, ਵੱਛੀ ਮਗਰ ਜੇ। ਹਾਂਜੀ, ਪੰਜੀ ਕੁ ਦਿਨ ਹੋ ਗਏ ਸੰਧੂ ਸਾਹਿਬ।
ਚਲੋ ਪੰਜੀ ਦਿਨ ਲਾ ਲਓ, ਵੀਹ ਲਾ ਲਓ, ਮਹੀਨਾ ਲਾ ਲਓ।
ਹਾਂ, ਪਾ ਕ ਮਹੀਨਾ ਮੰਨ ਲਿਓ ਤਾਂ ਸਾਹਮਣੇ ਜੋ ਕੁਝ ਹੈਗਾ।
ਹਾਂ, ਤੇ ਤੋਰਾ ਤੋਰਾ ਕਰਵਾ ਦੇ। ਕ੍ਰੋਸ ਅੰਗ ਦੇ ਵਿੱਚ ਸੱਜਣੋ ਥਣ ਬੜਾ ਸੋਹਣਾ ਕੰਮ ਦਾ ਲੱਗਾ ਏ। ਤੇ ਨੌ ਦਸ ਕਿਲੋ ਹਾਜ਼ਰ ਦੁੱਧ ਆ ਮੌਕੇ ਦਾ ਹਨਾ, ਬਿਲਕੁਲ ਰੈਡੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਥਣ ਬੜਾ ਸੋਹਣਾ ਲੱਗਾ ਤੇ ਹਾਂ ਬੱਚੇ ਲਾਤਾ ਪਸਮਾਈ ਜੇ, ਫਾੜੀ ਵਾਲਾ ਚੱਡਾ ਆ ਗਿਆ ਜੀ ਹਨਾ।
ਵੱਛੀ ਨੇ ਮਾਰਤਾ ਜੇ ਮੂੰਹ।
ਮੋੜ ਲਿਆਓ। ਪਹਿਲਾ ਸੂਆ ਹੀ ਪਲੂਣ ਹੀ ਆ ਨਾ।
ਹਾਂਜੀ ਹਾਂਜੀ, ਸਿੱਗੀ ਮੂੰਹ।
ਹੂੰ ਠੀਕ ਆ, ਪਲੂਣ ਹੀ ਆ ਗਈ। ਤੇ ਇਹ ਤੁਹਾਨੂੰ ਅਖੀਰ ਤੇ ਤੋਹਫਾ ਦੇਣਾ ਕਿਉਂਕਿ ਟਾਈਮ ਵਾਹਵਾ ਆ ਗਿਆ ਵੀਡੀਓ ਪਾਈ ਨੂੰ। ਇਹ ਅਖੀਰ ਤੇ ਗਿਣ ਲਓਗੇ, ਤੁਹਾਨੂੰ ਤੋਹਫਾ ਸੱਜਣੋਂ ਦੇਤਾ। ਚੋਣ ਚਾਣ ਬਾਈ ਜੀ ਓਕੇ ਨਾ? ਬਿਲਕੁਲ ਠੀਕ ਹੈ।
ਓਕੇ ਸੰਧੂ ਸਾਹਿਬ, ਓਕੇ ਸੰਧੂ।
ਇਹਨੂੰ ਕਰ ਦੋ ਮਾੜਾ ਜਿਹਾ ਮਗਰੋਂ ਲੇਵਾ ਲੂਆ ਵਿਖਾ ਦਈਏ। ਵਾਹ ਵਾਹ, ਕੀ ਬਾਤ ਹੈ। ਤੇ ਚੁੰਗੀ ਜਾਂਦਾ ਫੇਰ ਮੂੰਹ ਲਾਈ ਜਾਂਦੀ ਆ। ਬਾਈ ਜੀ ਫਿਰ ਕੀਮਤ
ਸੰਧੂ ਸਾਹਿਬ, ਮੁੱਲ ਹੈ ਤਾਂ ਆਪਾਂ ਛੋਟਾ ਹੀ ਰੱਖਣਾ।
ਫਿਕਸ ਹੀ?
ਫਿਕਸ।
ਅੱਛਾ,
ਸੈਂਤੀ ਹਜ਼ਾਰ ਕਰਦੇ ਮੁੱਲ ਤੇ ਬੱਤੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਉਹ ਚੋਂ ਪਿਆਰ ਮੁਹੱਬਤ ਹੋਰ ਤੋਹਫਾ ਹੀ ਇਕੱਤੀ ਦੀ ਸਗਨ ਸਕੀਮ, ਸਗਨ ਸਕੀਮ ਚਲਾਤੀ ਸੱਜਣੋ, ਇਕੱਤੀ ਹਜ਼ਾਰ ਦੀ ਜੈਸ ਨੂੰ ਕਰਤੀ ਆ।
ਇੱਕ ਹਜ਼ਾਰ ਕਰ ਦਾਂਗੇ ਵੀ। ਨਹੀਂ, ਇਕੱਤੀ ਹਜ਼ਾਰ ਦੀ ਜਾਣ ਦੀ। ਹਾਂਜੀ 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 ਹਾਂਜੀ।
ਐਂਡ ਵਾਲਾ ਪੀਸ ਚੁੱਕ ਲਿਓ, ਟਾਈਮ ਨਾ ਫੱਟੇ। ਤੇ ਆਹ ਪਸ਼ੂ ਆ। ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।